ਅਸਲ 'ਚ ਬਾਪੂ ਦੇ ਨਾ ਮੇਰੇ ਯਾਰਾਨੇ ਬੜੇ ਵਡੇ ਸਾਡੇ ਬਣ ਗئے, ਪਿਆਰ ਈ ਬੜਾ ਬਣ ਗیا سی ਬਾਪੂ ਨਾਲ۔ ਤੇ ਰਾਤ ਜਾ ਕੇ ਸ਼ਾਮਾਂ ਨੂੰ ਬਹਿ ਜਾਣਾ ਬਾਪੂ ਦੇ ਕੋਲ, ਦੁੱਧ ਦੱਧ ਪੀਣਾ اوتھے، ਨਾਲੇ ਗੱਲਾਂ ਬਾਤਾਂ, ਨਾਲੇ ਟੈਲੀਵਿਜ਼ਨ ਵੇਖਣਾ ਨਾਲੇ, ਹੈਂ। ਤੇ ਬਾਪੂ ਨਾਲ ਫੇਰ ਵਾਹਵਾ ਈ ਗੱਲਾਂ ਕਈ ਵਾਰ ਖੁੱਲ੍ਹ ਖੱਲ੍ਹ ਕੇ ਕਰਨੀਆਂ ਕਿ ਬਾਪੂ ਸਰਪੰਚੀ ਵੀ ਕੀਤੀ ਐ ਪਿੰਡ ਦੀ, ਇਲਾਕੇ 'ਚ ਨਾਂ, ਕਈ ਗੱਲਾਂ 'ਚ ਨਾਂ ਸੀ, ਸਿੱਧੀ ਗੱਲ। ਮੈਂ ਬਾਪੂ ਦੀਆਂ ਪੁਰਾਣੀਆਂ ਕਿਹੜਾ ਫੋਟੋਆਂ ਕੱਢੀਆਂ, ਬਾਪੂ ਨੇ ਘੋੜੀਆਂ ਵੀ ਰੱਖੀਆਂ ਉਹ। ਆਹ ਬਾਪੂ ਦੀ ਘੋੜੀ ਦੇ ਉੱਤੇ ਫੋਟੋ ਮੈਂ ਵੇਖੀ ਜੇ اک۔ ਬਾਪੂ ਘੋੜੀਆਂ ਦਾ ਵੀ ਸ਼ੌਕੀਨ ਸੀ, ਸਵਾਰੀ ਕਰ ਲੈਂਦਾ ਏ ਘੋੜੀ ਦੇ ਬਾਪੂ। ਮੈਨੂੰ ਦੱਸ ਦਿੰਦਾ ਏ ਸਾਰਾ ਖੁੱਲ੍ਹ ਕੇ, ਕਿ ਅਸੀਂ ਗੱਲਾਂ ਕਰਨੀਆਂ ਨਾ ਜਦੋਂ ਵੀ ਬਾਪੂ ਨੇ ਨਾ اک ਆਪਣੇ ਕੋਲ ਚਿੱਟੀ ਘੋੜੀ ਹੁੰਦੀ, ਬੜੀ ਘੋੜੀ ਹੁੰਦਾ ਉਹ ਵੀ। ਤੇ ਕਈ ਵਾਰੀ ਉਹਨੇ ਫੇਰ ਹੋਰ ਵੀ ਕਈ ਘੋੜੀਆਂ ਦਾ, ਕੋਈ ਕਣਕ ਪਿੰਨੀ, ਮਤਲਬ ਕਿ ਚੈਰੀ ਜਿਹੀ ਕਲਰ ਦੀ, ਚੈਰੀ ਕਲਰ ਦੀ ਘੋੜੀ ਹੁੰਦੀ ਸੀ اک, ਉਹਦੇ ਬਾਰੇ ਦੱਸਿਆ ਮੈਨੂੰ ਬਾਪੂ ਨੇ। ਆਂਹਦਾ ਬੜੀ ਵਧੀਆ ਘੋੜੀ ਸੀ ਉਹ ਵੀ। ਤੇ ਕਰਕੇ ਬਾਪੂ ਦੀਆਂ ਗੱਲਾਂ, ਇਹ ਬਾਪੂ ਘੈਂਟ ਬਾਪੂ ਈ ਐ ਨਾ। ਫੇਰ ਇਹਦੀ ਗੱਲ ਕਰਨ ਦਾ ਅੰਦਾਜ਼ ਯਾਰ, ਓਹ, ਪੂਰਾ ਗੱਲ ਸ਼ੁਰੂ ਕਰਨ ਦਾ ਅੰਦਾਜ਼, ਥਾਪੜਾ ਬਾਪੂ ਦਾ, ਜਿਹਨੂੰ ਆਂਹਦੇ ਥਾਪੜਾ ਦਿੰਦਾ, ਪਰ ਕੇ ਬੰਦੇ 'ਚ ਜੋਸ਼ ਆ ਜਾਂਦਾ ਸੀ, "ਆ ਪੁੱਤਰਾ, ਆ ਪੁੱਤਰਾ।" ਇਹ ਬਾਪੂ ਵੇਖ ਲਓ ਕਿੱਡਾ ਘੈਂਟ ਇਲਾਕੇ ਦਾ ਕੀ, ਮੈਂ ਅੱਜ ਤੱਕ ਦੁਨੀਆ ਦੇ ਬਾਪੂ ਨਹੀਂ ਐਡਾ ਵੇਖਿਆ। ਮੈਂ ਗੱਲਬਾਤ ਦੇ ਪੜ੍ਹਿਆ ਲਿਖਿਆ ਹੋਣ ਕਰਕੇ ਐਡਾ ਜਜ਼ਬੇ ਵਾਲਾ, ਐਡਾ ਘੈਂਟ ਬਾਪੂ ਮੈਂ ਅੱਜ ਤੱਕ ਨਹੀਂ ਕੋਈ ਵੇਖਿਆ। ਤੇ ਉਸ ਬਾਪੂ ਦੀ ਸੁਣ ਲਓ, ਉਹ ਬਾਪੂ ਅੱਗੋਂ ਆਪਣੇ ਦਾਦੇ ਦਾ ਫੈਨ ਹੈ। ਨਵੀਂ ਗੱਲ, ਜਦੋਂ ਬਾਪੂ ਨੂੰ ਪਤਾ ਲੱਗ ਗਿਆ ਸੀ ਨਾ, ਕਿਉਂਕਿ ਬਾਪੂ ਹਰਦਿਆਲ ਸਿੰਘ ਤੋਂ ਜਿਹੜੇ ਸਾਡੇ ਦਾਦਾ ਜੀ ਵੱਡੇ, ਸ਼ਰੀਰੋਂ ਵੀ ਵੱਡੇ ਬਾਪੂ ਉਹਦੇ। ਇਹ ਬਾਪੂ ਨੇ ਜਦੋਂ ਮੈਨੂੰ ਦੱਸਿਆ ਨਾ ਗੱਲ, ਵੀ ਮੈਂ ਜੋ ਦੱਸੀ ਵੀ ਮੈਂ ਬਾਪੂ ਜੀ ਉਹ ਜਿਹੜੇ ਆਉਂਦੇ ਇੱਥੇ ਮੱਝਾਂ ਲੈ ਕੇ ਸੂਏ ਤੇ ਤੁਹਾਡੇ ਮਾੜੀ ਮੇਘੇ, ਉਹ ਮੇਰੇ ਦਾਦਾ ਜੀ ਆ। ਹੈ ਪੁੱਤਰਾ, ਉਹਦਾ ਬਾਪੂ ਬੜੀ ਤਗੜੀ ਚੀਜ਼ ਆ ਤੇ ਉਹਦਾ ਤੇ ਮੱਝ ਮੁੱਝ ਝੋਟੀ ਝਾਟੀ ਇੱਧਰ ਨੂੰ ਤੁਰਦੇ ਤੇ ਉਹ ਉੱਥੋਂ ਲਲਕਾਰਾ ਮਾਰ ਦਿੰਦਾ, "ਓ ਮੱਝ ਮੋੜੀ ਓਏ।" ਆਂਹਦਾ ਉਹਦੀ ਤੇ ਆਵਾਜ਼ ਵੱਜਦੀ ਇੱਧਰੋਂ ਮਾੜੀ ਮੇਘੇ, ਉੱਧਰੋਂ ਕਲਸੀਆਂ, ਡੱਲ ਡਲੇਰੀਆਂ ਤੱਕ ਪਤਾ ਲੱਗ ਜਾਂਦਾ ਵੀ ਉਹ ਮੱਝਾਂ ਚਾਰਨ ਆਇਆ ਬਾਪੂ ਇੱਥੇ। ਤੁਹਾਨੂੰ ਆਵਾਜ਼ ਦਾ ਤੇ ਅੱਗੇ ਵੀ ਦੱਸਿਆ ਇੱਕ ਵਾਰ ਵੀ ਬਾਪੂ ਦੀ ਸਾਡੇ ਦੀ ਆਵਾਜ਼ ਇਸ ਤਰ੍ਹਾਂ ਦੀ ਸੀ। ਹੁਣ ਤੇ ਕਮਰੇ 'ਚ ਲਾਗੇ ਆਵਾਜ਼ਾਂ ਮਾਰੀ ਜਾਓ, ਕਿਸੇ ਦੀ ਕੋਈ ਸੁਣਦਾ ਨਹੀਂ ਜੇ। 100 ਆਵਾਜ਼ ਮਾਰੋ ਕਿਸੇ ਦੇ ਘਰ 'ਚ, ਪੁੱਛ ਲਓ ਭਾਵੇਂ, ਸਾਰਿਆਂ ਦੇ ਇਹੋ ਈ ਕੁਛ ਆ। ਕੋਈ ਸੁਣਦਾ ਜੇ ਲਾਗੋਂ ਮੈਨੂੰ ਵੀ ਆਵਾਜ਼ ਕਿਸੇ ਦੀ ਮਾਰਦਾ ਤੇ?
ਤੇ ਬਾਪੂ ਨੂੰ ਪੁੱਛ, ਬਾਪੂ ਨੇ ਖਾਲੜੇ ਬਾਜ਼ਾਰ 'ਚ ਆਵਾਜ਼ ਮਾਰੀ ਮੈਨੂੰ ਇੱਕ ਵਾਰ, ਉਹਨੂੰ ਇਹ ਮੋਟਰਸਾਈਕਲ ਵੇਖ ਕੇ, ਉਹਨੇ ਵੇਖ ਲਿਆ ਮੋਟਰਸਾਈਕਲ ਆ ਤੇ ਆਪੇ ਮੈਨੂੰ ਛੱਡ ਕੇ ਆਊ। ਤੇ ਟਿੰਕੂ ਦੀ ਦੁਕਾਨ 'ਚ ਮੈਂ ਲੁੱਕ ਕੇ ਬੈਠਾ ਤੇ ਮੈਂ ਬਾਪੂ ਉਹ ਫਿਰਦਾ ਹੀ ਤੇ ਇਹਨੇ ਮੈਨੂੰ ਲੈ ਜਾਣਾ, ਇਹਨੇ ਨਾਲ ਛੱਡ ਕੇ ਆ। ਤੇ ਛੱਡਣ ਦਾ ਤੇ ਨਹੀਂ ਕੋਈ ਏਡੀ ਗੱਲ ਹੈਗੀ। ਇਹਨੇ ਤੁਹਾਨੂੰ ਦੱਸਿਆ ਮੁੜ ਕੇ ਗਾਂਹ ਤੁਰ ਪੈਣਾ ਨਾ, ਡੱਲੋਂ ਜਾ ਕੇ ਮੁਰਗੇ ਫੜ ਕੇ ਲਿਆਈਏ, ਲਾਲ ਮੁਰਗਾ। ਮੁੜ ਕੇ ਮੈਂ ਮੁਰਗੇ ਵੀ ਛੇਤੀ ਫੜੇ ਜਾਣੇ, ਹੋਰ ਸਿਆਪਾ ਪੈ ਜਾਣਾ ਨਾ, ਲਾਲ ਮੁਰਗੇ ਚਿੱਟਾ ਖੰਭ ਕਿਸ ਤਰ੍ਹਾਂ ਹੋ ਸਕਦਾ ਨਹੀਂ ਤੇ ਇਹ ਆਪਾਂ ਮੀਟ ਨਹੀਂ ਖਾਣਾ, ਇਹ ਚਿੱਟਾ ਖੰਭ ਆ ਗਿਆ ਨਾ। ਤੇ ਉਹ ਟਿੰਕੂ ਨੂੰ ਪੁੱਛ ਲਓ ਟੇਪਾਂ ਵਾਲੇ ਨੂੰ, ਉੱਥੇ ਆਵਾਜ਼ ਮਾਰੀ, "ਓ ਬਾਜਿਆ।" ਉਹ ਆਖਿਆ ਤੇ ਅੜ ਕੇ ਉਧਰੋਂ ਥਾਣੇ 'ਚ ਆਵਾਜ਼ਾਂ ਤੇ ਉਧਰੋਂ ਉਹ ਨਾਰਲੀ ਦੇ ਆਸੇ ਪਾਸੇ ਬਾਜ਼ਾਰ ਦੇ ਦੁਕਾਨਦਾਰ ਬਾਹਰ ਹੋ ਗਏ ਵੀ ਆਹ ਕੌਣ ਬਾਪੂ ਕਿਹੜਾ? ਹੈਂ? ਬਾਪੂ ਹਰਦਿਆਲ ਸਿੰਘ ਜੀ, ਬਾਪੂ ਦੀ ਵੀ ਗੱਲ ਕਰਦੇ ਸੀ ਜੱਟੋ। ਗੱਲਾਂ ਖਾਨਦਾਨੀਆਂ ਐਵੇਂ ਨਹੀਂ ਹੋ ਜਾਂਦੀਆਂ, ਨਿਰੀਆਂ ਜ਼ਮੀਨਾਂ, ਜਾਇਦਾਦਾਂ, ਪ੍ਰਾਪਰਟੀਆਂ, ਪੈਸਿਆਂ ਨਾਲ ਖਾਨਦਾਨੀਆਂ ਨਹੀਂ ਹੁੰਦੀਆਂ। ਖਾਨਦਾਨੀਆਂ ਬੰਦਿਆਂ ਦੀਆਂ ਹੁੰਦੀਆਂ ਜੇ, ਨਸਲਾਂ ਬੰਦਿਆਂ ਦੀਆਂ ਹੁੰਦੀਆਂ ਜੇ। ਸਮਝੋ ਗੱਲਾਂ ਨੂੰ ਕੁਛ। ਬਾਪੂ ਹਰਦਿਆਲ ਸਿੰਘ ਦੇ ਅੱਜ ਇੱਕ ਨਾ ਮਾੜਾ ਜਿਹਾ ਰੱਖੀਏ ਹਿਸਾਬ ਕਿਤਾਬ। ਮੈਂ ਬਾਪੂ ਹਰਦਿਆਲ ਸਿੰਘ ਨੂੰ ਨੀਲੇ ਨੀਲੇ ਜਿਹੇ ਪਾਏ ਆ ਨਾ ਹਿਸਾਬ ਕਿਤਾਬ ਜੇ। ਬਾਪੂ ਪਾਉਂਦਾ ਹੁੰਦਾ। ਭਰਾਵਾ, ਬਾਪੂ ਨੇ ਮੈਨੂੰ ਮੁੜ ਕੇ ਲਾਸਟ ਤੇ ਜਦੋਂ ਬਾਪੂ ਨੇ ਉਹ ਪਾਰਟੀ ਜਿਹੀ ਬਦਲੀ ਨਾ, ਵੈਸੇ ਤਾਂ ਸ਼ੁਰੂ ਤੋਂ ਦੱਸਦੇ ਬਾਪੂ, ਮੈਨੂੰ ਬਹੁਤਾ ਨਹੀਂ ਪਤਾ, ਮੈਂ ਰਾਜਨੀਤੀ 'ਚ ਨਹੀਂ ਜ਼ਿਆਦਾ ਵੜਿਆ। ਅਕਾਲੀ ਤੇ ਚਲੋ ਘੈਂਟ ਬਾਪੂ ਮੰਨਿਆ ਹੀ ਗਿਆ ਸੀ, ਇਲਾਕੇ ਦਾ ਸਭ ਤੋਂ ਤਗੜਾ ਬਾਪੂ। ਤੁਹਾਡੇ ਸਾਹਮਣੇ ਹੀ ਆ, ਮੈਂ ਤੇ ਅੱਜ ਕੋਈ ਇਹ 'ਚ ਦੱਸਣ ਪੁੱਛਣ ਦੀ ਹੈਗੀ ਕੋਈ। ਇਹ ਹੁਣ ਜ਼ਿਆਦੇ ਬੰਦਿਆਂ ਦੇ ਨਾਂ ਆਪਾਂ ਕੱਲੇ ਕੱਲੇ ਦਾ ਕੀ ਲੈਣਾ, ਆਪਾਂ ਇੱਕ ਅੱਧੇ ਦਾ ਬੰਦੇ ਲੈ ਛੱਡਦੇ ਆਂ, ਤੁਹਾਨੂੰ ਪਤਾ ਲੱਗ ਜੂ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਵੀ ਉਹਨਾਂ ਦੇ ਮਤਲਬ ਕਰਨਾ ਪੈਂਦਾ ਹੈ ਕਿ ਮਤਲਬ ਵੱਡੇ ਆ, ਪਤਾ ਵੀ ਸਾਹਣ ਜੱਟ ਬਾਪੂ ਆ, ਕਰਨਾ ਪੈਣਾ। ਤੇ ਹੋਰ ਮੈਂ ਸਾਰੇ ਇਲਾਕੇ ਬਾਰੇ ਤੇ ਤੁਹਾਨੂੰ ਦੱਸਣਾ ਰਹਿ ਗਿਆ, ਇੱਕ ਹੀ ਬੜਾ ਹੁੰਦਾ ਹੁੰਦਾ, ਇੱਕ ਅੱਧੇ ਦਾ ਦੱਸ ਦਿਓ ਜਿਹਨੂੰ ਸਾਰੇ ਜਾਣਦੇ। ਤੇ ਬਾਪੂ ਦੀਆਂ ਇਹ ਚੜ੍ਹਾਈਆਂ ਬੜੀਆਂ ਆ ਰਹੀਆਂ। ਤੇ ਹਾਂ, ਲਾਸਟ ਤੇ ਉਹਨੇ ਪਾਰਟੀ ਤੋਂ ਮੈਨੂੰ ਨਾ ਪਤਾ, ਉਹਦੀ ਕੋਈ ਮਜਬੂਰੀ ਸੀ, ਮੁੱਖ ਜਿਹਾ ਜਿਹੜਾ ਮੋੜਿਆ ਸੀ ਨਾ ਕੋਈ, ਉਹ ਅਸਲ ਦੇ ਵਿੱਚ ਬਾਦਲ ਪਰਿਵਾਰ ਦੇ ਜਿਹੜੇ ਹੈਗੇ ਨਾ ਦੂਸਰੇ ਭਰਾ, ਬਾਦਲ ਦੇ ਜਿਹੜਾ ਛੋਟਾ ਭਰਾ ਹੈ ਕਿ ਵੱਡਾ ਭਰਾ ਜਿਹੜਾ ਬਾਦਲ ਦਾ ਦੂਸਰਾ, ਜਿਨ੍ਹਾਂ ਦਾ ਅੱਗੇ ਆ ਮੰਤਰੀ ਯਾਰ, ਆਹ ਮੰਤਰੀ ਜਿਹੜਾ ਬਾਦਲ ਦਾ, ਜਿਹਦਾ ਆਂਹਦੇ ਪੈਸੇ ਪੂਸੇ ਮੁੱਕੇ ਰਹਿੰਦੇ ਜਿਹਦੇ ਕੋਲ, ਜਿਹੜੇ ਪੈਸੇ ਪੂਸੇ ਆਂਹਦੇ ਲੈਣ ਜਾਂਦੇ ਮੁੱਕੇ ਹੁੰਦੇ, ਉਹ ਵਿਚਾਰਾ ਆਂਹਦਾ। ਇਹਨੇ ਕੋਈ ਪਾਰਟੀ ਬਣਾਈ ਆਹ ਮਨਪ੍ਰੀਤ ਬਾਦਲ।
ਇਹਨੇ ਪਾਰਟੀ ਨਵੀਂ ਬਣਾਈ, ਪੀਪਲਜ਼ ਪਾਰਟੀ, ਲੋਕਾਂ ਦੀ ਪਾਰਟੀ, ਅੰਗਰੇਜ਼ੀ 'ਚ। ਦੱਸ ਵੀ ਪੰਜਾਬੀ 'ਚ ਚਾਚਾ ਬਣਾ ਲਾ, ਸਾਨੂੰ ਇੱਥੇ ਚੰਗੀ ਤਰ੍ਹਾਂ ਪੰਜਾਬੀ ਨਹੀਂ ਆਉਣ ਡਈ ਲੋਕਾਂ ਨੂੰ, ਅੰਗਰੇਜ਼ੀ ਪੀਪਲਜ਼ ਪਾਰਟੀ। ਇਹ ਕੀ ਮਤਲਬ? ਇਹ ਜਦੋਂ ਨਾਂ ਰੱਖਿਆ ਸੀ ਨਾ ਮਨਪ੍ਰੀਤ ਬਾਦਲ ਨੇ ਪਾਰਟੀ ਦਾ, ਸਟੇਜ ਦੇ ਲਾਗੇ ਹਾਂ, ਇੰਨੀ ਦੂਰੀ ਤੇ, 3 ਫੁੱਟ ਦੀ ਦੂਰੀ ਤੇ ਲੋਕੀ ਨੂੰ ਪੁੱਛਣਾ, "ਸਰ, ਕੀ ਨਾਂ ਰੱਖੋਗੇ?" "ਜਲਦੀ ਰੱਖ ਰਹੇ ਹਾਂ ਅਸੀਂ, ਬਹੁਤ ਸੋਹਣਾ ਨਾਂ ਰੱਖ ਰਹੇ ਹਾਂ।" ਮੈਂ ਕਿਹਾ, "ਚਾਚਾ, ਇੱਧਰ ਦੱਸ, ਮੈਨੂੰ ਦੱਸ, ਮੈਨੂੰ ਪੁੱਛ ਲਾ।" ਬੜਾ ਆਂਹਦਾ ਰਿਹਾ ਮੈਂ ਮਨਪ੍ਰੀਤ ਲਾਗੇ ਤੇ ਉਦੋਂ ਮੈਂ ਕੈਮਰੇ ਕੂਮਰੇ ਕਰ ਰਿਹਾ, ਇਹ ਨਾ, ਇਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਆ ਜਾਊਗਾ, ਮਾਨ ਫਾਰਮ ਦੀ ਸਟੇਜ ਦੇ ਉੱਤੇ ਇਹ ਜਿਹੜੀ ਆਮ ਲੱਤਾਂ ਲਮਕਾ ਕੇ ਬੈਠੇ ਆ ਤੇ ਮੈਂ ਲਾਗੇ ਖੜਾ ਤੇ ਇਹਨੂੰ ਪੱਤਰਕਾਰ ਦੂਜੇ ਤੀਜੇ ਲਾਗੇ ਪੁੱਛਣ ਦਾ, ਹੋਰ ਵੀ ਬੜੇ ਸਿਆਣੇ, ਵੀ ਕੀ ਨਾਂ ਰੱਖ ਰਹੇ ਜੇ ਪਾਰਟੀ? "ਜਲਦੀ ਬਤਾ ਰਹੇ हैं, ਜਲਦੀ ਦੱਸ ਰਹੇ ਹਾਂ।" ਉਹ ਮੈਂ ਕਿਹਾ, ਇੱਧਰ ਦੱਸ ਲਾ ਭਰਾਵਾ, ਪਹਿਲਾਂ ਮੈਨੂੰ ਪੁੱਛ ਲਾ, ਮੈਨੂੰ ਸਾਰਾ ਪਤਾ ਹੁੰਦਾ ਸੀ। ਨਹੀਂ ਪੁੱਛੀ ਮਨਪ੍ਰੀਤ ਬਾਦਲ ਨੇ ਮੇਰੇ ਤੋਂ, ਲਾਗੇ ਖਲੋਤਾ ਹੈ ਮੈਂ। ਬਾਅਦ ਚ ਮੈਂ ਸੁਣਿਆ ਜੀ ਕੀ ਨਾਂ ਰੱਖਤਾ ਜੀ, ਪੀਪਲਜ਼ ਪਾਰਟੀ। ਮੈਂ ਉਦੋਂ ਹੀ ਆਖ ਦੇਣਾ ਸੀ, ਨਾ ਭਰਾਵਾ, ਨਾ ਰੱਖ, ਕੋਈ ਹੋਰ ਕੋਈ ਰੱਖ ਲੈਣਾ। ਅੰਗਰੇਜ਼ੀ ਦੀ ਉਹਨਾਂ ਦੇ ਸਾਨੂੰ ਸਾਡਾ ਹੱਥ ਤੰਗ ਹੈ ਅੰਗਰੇਜ਼ੀ ਤੇ ਤੂੰ ਹੋਰ ਹੀ ਨਵਾਂ ਹੀ ਬੇੜਾ ਗਰਕ ਕਰਨ ਲੱਗਾ। ਤੇ ਕਰਤਾ ਫਿਰ, ਵੇਖ ਲਓ ਭਾਵੇਂ। ਜਦੋਂ ਨਹੀਂ ਕੋਈ ਮੰਨੂ ਤੇ ਕੀ ਕਰਾਂਗੇ? ਵੀ ਮੈਂ ਉਹ ਸਮਝਾਉਣਾ ਸੀ ਵੀ ਵੀਰ ਜੀ, ਸਤਿਕਾਰਯੋਗ ਅੰਕਲ ਜੀ, ਸਾਹਿਬ ਜੀ, ਨਾਂ ਕੋਈ ਰੱਖੋ ਜਿਹੜਾ ਲੋਕਾਂ 'ਚ ਮੈਚ ਕਰਦਾ ਹੋਵੇ, ਲੋਕ ਸੌਖਾ ਲੱਗੇ ਸਮਝਣ, ਸੌਖਾ ਜਿਹਾ ਲੱਗੇ। ਆਵੇ ਜਿਵੇਂ ਬਾਜ, ਉੜਦਾ ਬਾਜ, ਕੈਮਰੇ ਦਾ ਬਾਜ, ਆਹ ਬਾਜ, ਪਤਾ ਨਹੀਂ ਕੀ ਕੀ ਬਾਜ। ਤੇ ਇਦਾਂ ਕੋਈ ਨਾਂ ਇਦਾਂ ਦਾ ਕੱਢੀਏ ਆਪਾਂ, ਮੈਂ ਸਮਝਾ ਦੇਣਾ ਸੀ। ਬਾਅਦ ਉਹਨਾਂ ਦੇ ਪੀਪਲਜ਼ ਪਾਰਟੀ ਰੱਖਤੀ। ਮੈਂ ਚਲਾ ਲਓ ਪੀਪਲਜ਼ ਪਾਰਟੀ, ਇਹ ਨਹੀਂ ਚੱਲਣੀ, ਮੈਨੂੰ ਉਦੋਂ ਹੀ ਲੱਗ ਗਿਆ ਪਤਾ ਤਾਂ। ਤੇ ਬਾਪੂ ਦੇ ਅੱਗੇ ਆਪਾਂ ਬਾਪੂ ਤੇ ਆਈਏ ਨਾ, ਆਪਾਂ ਕਿਹੜੇ ਬੰਨੇ ਤੁਰ ਜਾਂਦੇ ਨੇ ਯਾਰ, ਇਹ ਡੱਕਿਆ ਕਰੋ ਯਾਰ ਇਹਨਾਂ ਗੱਲਾਂ ਤੋਂ, ਮੈਂ ਨਹੀਂ ਇਹ ਰਾਜਨੀਤੀ ਦੀਆਂ ਗੱਲਾਂ ਕਰਨੀਆਂ, ਹੋ ਜਾਂਦੀਆਂ ਬਦੋ ਬਦੀ। ਅੱਗੇ ਮੈਂ ਧਾਰਮਿਕ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਮੈਂ ਧਾਰਮਿਕ ਵਿਸ਼ੇ ਬਦੋ ਬਦੀ ਵਾੜ ਦਿੰਦੇ ਮੈਨੂੰ। ਤੇ ਬਾਪੂ ਨੂੰ ਵੀ ਮਜਬੂਰੀ ਇਹ ਸੀ ਵੀ ਜਿਹੜਾ ਮਨਪ੍ਰੀਤ ਬਾਦਲ ਦੇ ਡੈਡੀ ਆ, ਸ਼ਾਇਦ ਉਹ ਉਹਨਾਂ ਦਾ ਇਹਨਾਂ ਦਾ ਪਿਆਰ ਸੀ ਕੋਈ। ਤੇ ਉਧਰੋਂ ਫੋਨ ਕੀਤਾ ਉਹਨਾਂ ਨੇ ਕਿਤੇ ਵੱਡੇ ਬਾਦਲ ਨੇ ਵੀ ਮਨਪ੍ਰੀਤ ਤੁਹਾਡਾ ਬੇਟਾ ਆ ਰਿਹਾ ਇੱਧਰ ਦੂਜੇ ਤੁਹਾਡੇ ਮਾਝੇ 'ਚ, ਤੇ ਕਰੋ ਸਵਾਗਤ ਬਾਪੂ ਜੀ। ਤੇ ਫਿਰ ਬਾਪੂ ਦੀ ਹੁਣ ਕੋਈ ਮਜਬੂਰੀ ਸੀ ਯਾਰ, ਉਹਦੇ 'ਚ ਚੱਲ ਜਾਣਾ ਪੀਪਲਜ਼ ਪਾਰਟੀ 'ਚ। ਤੇ ਮੈਨੂੰ ਆਪ ਬੜਾ ਦੁੱਖ ਜਿਹਾ ਲੱਗਾ, ਮੈਂ ਯਾਰ ਐਡਾ ਬੰਦਾ ਸਾਹਣ ਅਕਾਲੀ ਜੱਟ ਪੁਰਾਣਾ ਆ, ਤੇ ਇਹ ਕਿੱਧਰ ਵਾੜਤਾ ਇਹਨਾਂ ਨਵਿਆਂ ਨੇ, ਕਿਹੜੀ ਪਾਰਟੀ 'ਚ ਲੈ ਤਾ। ਮੈਨੂੰ ਇਹ ਨਾ ਐਡਾ ਕੋਈ ਵਧੀਆ ਜਿਹਾ ਨਹੀਂ ਲੱਗਾ ਇਹ ਮਾਹੌਲ ਜਿਹਾ। ਤੇ ਉਧਰੋਂ ਆ ਗਿਆ ਫੋਨ ਵੀ ਇਹ ਬਾਦਲ ਦਾ ਬੇਟਾ ਜਿਹੜਾ ਮਨਪ੍ਰੀਤ ਬਾਦਲਾਂ ਦੇ ਹਰੀਕੇ ਦਾ ਦਰਿਆ ਟੱਪ ਚੱਲਿਆ ਤੇ ਬਾਪੂ ਜੀ ਅੱਗੋਂ ਸੰਭਾਲੋ। ਮੈਂ ਕਿਤੇ ਉਦੋਂ ਬਾਪੂ ਦੇ ਲਾਗੇ ਬੈਠਾ ਹੁੰਦਾ ਤੇ ਮੈਂ ਨਾ, ਨਹੀਂ ਬਾਪੂ ਨੂੰ ਆਪਣਾ ਹਰੀਕੇ ਦਰਿਆ ਤੋਂ ਪਰਾਂ ਹੀ ਰਹਿ ਮਾੜਾ ਜਿਹਾ। ਨਾ ਹੀ ਇੱਧਰ ਮਾਝੇ ਵਾਲੇ ਬੜੇ ਇਹੋ ਜਿਹੀਆਂ ਹੀ ਬਲਾਵਾਂ ਹੀ ਹੂੰ, ਇਹ ਬੜੀਆਂ ਬਲਾਵਾਂ ਹੀ ਆਂਦਾ ਹੁੰਦਾ ਮੰਤਰੀ, ਇਹ ਬੜੀਆਂ ਸ਼ੈਵਾਂ ਭੈੜੀਆਂ ਹੀ। ਮੈਂ ਇਹਨੂੰ ਕਿਹਾ ਵੀ ਭਰਾਵਾ, ਜਿਹੜਾ ਤੂੰ ਨਾਂ ਰੱਖਦਾ ਸੀ ਨਾ, ਮੈਂ ਤੇ ਉਦੋਂ ਹੀ ਆਖਤਾ, ਮੈਂ ਜਿਹੜਾ ਤੇਰਾ ਨਾਂ ਰੱਖਤਾ ਨਾ, ਇੱਥੇ ਹਰੀਕੇ ਦਰਿਆ 'ਚ ਡੁੱਬੀ ਲੈ ਤੇਰੀ ਪਾਰਟੀ ਜਿਹੜੀ ਭੱਜਾ ਹੋਣਾ ਨਾ, ਇਹ ਨਹੀਂ ਤੇਰੀ ਚੱਲਣੀ। ਮੈਂ ਤਾਂ ਦੱਸਤੀ, ਕੋਈ ਸੁਣਦਾ ਨਹੀਂ ਆ ਕੋਈ ਬੰਦੇ ਸਿਆਣੇ ਦੀ। ਹੁਣ ਅਸੀਂ ਸਿਆਣੇ ਬੰਦਿਆਂ ਦੀ ਗੱਲ ਦਾ ਅਸਰ ਕਰਦੇ ਆਂ, ਸਮਝਦੇ ਆਂ। ਇੱਕ ਵਾਰ ਸਮਝੋ, ਚਿੱਥੋ, ਫਿਰ ਬਾਅਦ ਚ ਆਪਣਾ ਸੁਝਾਅ ਦਿਓ ਉਹਦੀ ਗੱਲ ਦਾ ਵੀ ਠੀਕ ਲੱਗਦੀ ਹੈ ਕਿ ਨਹੀਂ ਲੱਗਦੀ, ਫਿਰ ਗੱਲ ਕਰੋ। ਸੁਣਨੀ ਨਹੀਂ ਜਦੋਂ ਬੰਦੇ ਸਿਆਣੇ ਦੀ ਕਿਸੇ ਨੇ ਗੱਲ। ਆਂਹਦੇ ਨੇ ਨਾ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਗੱਲਾਂ ਸੱਚੀਆਂ ਨਾ, ਸਮਝੋ।